ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਇੱਕ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਅਰਜਨ ਇਨਕਲੇਵ ਕਲੋਨੀ, ਮਲਤਾਨੀਆ ਰੋਡ ਤੇ 150 ਗਜ ਦੀ ਕੋਠੀ, ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਖੁੱਲ੍ਹੀਆਂ ਸੜਕਾਂ 30-30 ਫੁੱਟ ਦੀਆਂ, ਪਾਰਕ। ਡਿਮਾਂਡ ਇਹਨਾਂ ਦੀ 75 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਹੀ ਵਧੀਆ ਬਣੀ ਵੀ ਹੈ। ਬਾਕੀ ਆ ਤੁਸੀਂ ਅੰਦਰ ਦੇਖ ਹੀ ਰਹੇ ਹੈ ਕੋਠੀ ਦਾ। ਡਰਾਇੰਗ ਰੂਮ ਆ ਗਿਆ ਜੀ, ਆ ਕਿਚਨ ਆ ਗਿਆ ਜੀ ਸਾਹਮਣੇ, ਡਾਊਨ ਸੀਲਿੰਗ ਹੋਈ ਵੀ ਹੈ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਡਰਾਇੰਗ ਰੂਮ ਹੈ ਤੇ ਦੋਨਾਂ ਨਾਲ ਬਾਥਰੂਮ ਅਟੈਚ ਹੈ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਹੈ, ਬਹੁਤ ਵਧੀਆ ਕਲੋਨੀ ਹੈ ਖੁੱਲ੍ਹੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤਾਂ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਕੋਠੀ ਦੀ ਕਰਾਉਣੀ ਹੈ, ਮਕਾਨ ਦੀ ਕਰਾਉਣੀ ਹੈ, ਪਲਾਟ ਦੀ, ਜ਼ਮੀਨ ਦੀ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਐਡ ਫ੍ਰੀ ਕਰਦੇ ਹਾਂ। ਕਿਤੇ ਵੀ ਸ਼ਹਿਰ ਵਿੱਚ ਕੋਠੀ ਲੈਣੀ ਹੈ, ਵੇਚਣੀ ਹੈ, ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਨੰਬਰ ਸਕਰੀਨ ਤੇ ਸਾਡਾ ਚੱਲੀ ਜਾਂਦਾ ਹੈ। ਅਰਜਨ ਇਨਕਲੇਵ ਕਲੋਨੀ, ਮਲਤਾਨੀਆ ਰੋਡ, ਕੋਠੀ 150 ਗਜ ਦੀ, ਡਿਮਾਂਡ ਇਹਨਾਂ ਦੀ 75 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਡਬਲ ਸਟੋਰੀ ਕੋਠੀ ਬਣੀ ਵੀ ਹੈ, ਬਹੁਤ ਵਧੀਆ ਕੋਠੀ ਹੈ। ਉੱਪਰ ਵੀ ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ ਹੈ। ਜੋ ਵੀ ਇਹਦੇ ਵਿੱਚ ਕੰਮ ਰਹਿੰਦਾ ਹੈ, ਸੈਂਟਰੀ ਦਾ, ਬਿਜਲੀ ਦਾ ਕੰਮ ਜੋ ਵੀ ਰਹਿੰਦਾ ਹੈ, ਮਾਲਕ ਕਰਕੇ ਦੇਣਗੇ ਕੰਪਲੀਟ। ਉੱਪਰ ਇੱਕ ਬੈੱਡਰੂਮ ਆ ਗਿਆ, ਲੌਬੀ ਆ ਗਈ, ਕਿਚਨ ਆ ਗਿਆ ਜੀ, ਬਾਥਰੂਮ ਆ ਗਿਆ ਜੀ। ਬਹੁਤ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ, ਬਹੁਤ ਵਧੀਆ ਲੋਕੇਸ਼ਨ ਤੇ ਹੈ। ਖੁੱਲ੍ਹੀਆਂ ਸੜਕਾਂ ਹੈ, ਪਾਰਕ ਹੈ। ਅਰਜਨ ਇਨਕਲੇਵ ਕਲੋਨੀ, ਮਲਤਾਨੀਆ ਰੋਡ, ਕੋਠੀ 150 ਗਜ ਦੀ, ਡਿਮਾਂਡ ਇਹਨਾਂ ਦੀ 75 ਲੱਖ ਰੁਪਈਆ, ਬਾਕੀ ਮੌਕੇ ਤੇ।